ਹਾਂ ਫਰੈਸ਼ ਭਾਜੀ, ਆਪਾਂ ਇੱਕ ਟੌਪਿਕ ਬੜਾ ਗੰਭੀਰ ਟੌਪਿਕ ਹੈ, ਉਹਦੀ ਗੱਲ ਕਰੀਏ। Dhadrianwale ਇਹ ਭਾਈ ਰਣਜੀਤ ਸਿੰਘ Dhadrianwale ਨੇ ਮਾਫੀ ਮੰਗ ਲਈ।
ਹੂੰ।
ਫਰੈਸ਼ ਭਾਜੀ, ਤੈਨੂੰ ਕਿੱਦਾਂ ਦਾ ਲੱਗਾ ਉਹਨਾਂ ਦਾ ਇਹ ਫੈਸਲਾ ਵੈਸੇ?
ਭਾਈ ਵਧੀਆ ਗੱਲ ਹੈ, ਮਾਫੀ ਮੰਗਣੀ ਚਾਹੀਦੀ ਹੈ। ਜੇ ਗਲਤੀਆਂ ਕੀਤੀਆਂ ਨੇ ਤੇ ਅਕਾਲ ਤਖਤ ਤੇ ਅੱਗੇ ਆ ਕੇ ਪੇਸ਼ ਹੋਏ ਤਾਂ ਵਧੀਆ ਗੱਲ ਹੈ। ਬਲਕਿ ਮਾਫ ਕਰਨ ਵਾਲਾ ਵੱਡਾ ਹੁੰਦਾ ਹੈ ਤੇ ਆਪਣੀ ਗਲਤੀ ਅਹਿਸਾਸ ਬੰਦੇ ਨੂੰ ਜਿਹੜੀ ਹੋ ਗਈ ਕਿ ਮੈਂ ਗਲਤ ਕੀਤਾ ਤਾਂ ਹੀ ਮਾਫੀ ਮੰਗੀ ਹੈ।
ਹੂੰ
ਜਿਹਨੂੰ ਅਹਿਸਾਸ ਹੋ ਗਿਆ ਕਿ ਮੈਂ ਗਲਤ ਸੀ ਤਾਂ ਉੱਥੇ ਆ ਕੇ ਆਇਆ, ਤੇ ਵਧੀਆ ਗੱਲ ਹੈ ਭਾਜੀ, ਮਾੜੀ ਗੱਲ ਇਹਦੇ 'ਚ ਕੀ ਹੈ?
ਹੂੰ ਨਹੀਂ ਨਹੀਂ, ਬਹੁਤ ਵਧੀਆ ਯਾਰ, ਮੈਨੂੰ ਤਾਂ ਬਹੁਤ ਵਧੀਆ ਉਹਦਾ ਫੈਸਲਾ ਲੱਗਾ ਵੀ ਸਾਰੀਆਂ ਗਲਤੀਆਂ ਗੁਲਤੀਆਂ, ਕਿਉਂਕਿ ਅਸਲ 'ਚ ਨਾ ਉਹਦਾ ਦਿਲ ਪਤਾ ਕਾਹਤੋਂ ਕੀਤਾ ਮਾਫੀ ਮੰਗਣ ਤੇ, ਜਿਹੜਾ ਮੈਂ ਉਹਨੂੰ ਅਬਜ਼ਰਵ ਕਰ ਪਾਇਆ ਕਿ ਉਹ ਜਦੋਂ ਵੇਖਦਾ ਸੀ ਨਾ ਭਾਈ ਸਾਹਿਬ ਕਿ ਸਾਡੇ ਪੰਜਾਬ ਦੇ ਵਿੱਚ ਸਾਰੇ ਲੋਕ ਕ੍ਰਿਸਚਨ ਬਣੀ ਜਾ ਰਹੇ ਨੇ, ਤੇ ਉਹਦੇ ਮੈਨੂੰ ਲੱਗਦਾ ਮਨ ਨੂੰ ਬੜੀ ਠੇਸ ਪਹੁੰਚਦੀ ਸੀ। ਤਾਂ ਉਹ ਬੜੇ ਚਿਰਾਂ ਤੋਂ, ਪਿਛਲੇ ਕਾਫੀ ਸਾਲ ਡੇਢ ਤੋਂ ਉਹ ਚਾਹ ਰਿਹਾ ਸੀ ਕਿ ਮੇਰੇ ਦੀਵਾਨ ਖੁੱਲਣ ਤੇ ਮੈਂ ਆਪਣੇ ਲੋਕਾਂ ਦੀ ਘਰ ਵਾਪਸੀ ਕਰਾਵਾਂ। ਵਧੀਆ ਡਿਸੀਜਨ ਹੈ ਵੈਸੇ ਵੀ ਯਾਰ। ਮੈਨੂੰ ਨਾ ਜਿਹੜਾ ਇਹ ਨਵਾਂ ਜਥੇਦਾਰ ਨਹੀਂ ਆਪਣੇ ਆਏ Kuldip Singh Gargaj, ਅਕਾਲ ਤਖਤ ਦੇ ਜਥੇਦਾਰ, ਮੈਨੂੰ ਬੜੇ ਵਧੀਆ ਲੱਗਦੇ ਯਾਰ ਆ ਬੰਦੇ ਉਹ।
ਹੂੰ
ਸੱਚੀ ਗੱਲ ਤੁਹਾਨੂੰ ਦੱਸਾਂ ਫਰਸ਼ੀ ਭਾਜੀ, ਪਤਾ ਨਹੀਂ ਕਿੱਦਾਂ ਦੇ ਨੇ, ਪੋਲੀਟੀਕਲ ਮੈਨੂੰ ਨਹੀਂ ਪਤਾ ਕੌਣ ਲੈ ਕੇ ਆਇਆ ਉਹਨਾਂ ਨੂੰ ਕੌਣ ਨਹੀਂ, ਮੈਨੂੰ ਨਹੀਂ ਪਤਾ। ਪਰ ਮੈਂ ਸੋਸ਼ਲ ਮੀਡੀਆ ਤੇ ਜਿੰਨਾ ਕੁ ਵੇਖਿਆ ਨਾ, ਜਦੋਂ ਉਹ ਜਾਂਦੇ ਨਹੀਂ ਪਰਕਰਮਾ ਚ ਹਰਿਮੰਦਰ ਸਾਹਿਬ, ਉਹਨਾਂ ਨੂੰ ਜੋੜੇ ਘਰ ਚ ਕੋਈ ਮਿਲ ਜੇ ਨਾ, ਕੋਈ ਮਿਲ ਜੇ, ਨਿੱਕਾ ਹੈ, ਬਜ਼ੁਰਗ ਹੈ, ਬੰਦਾ ਹੈ, ਛੋਟਾ ਹੈ, ਉਹਨੂੰ ਮਿਲਦੇ ਨੇ, ਖੜੇ ਹੋ ਕੇ ਤੇ ਮੂੰਹ ਤੇ ਹੱਥ ਫੇਰਨਗੇ, ਜਿਹਦੇ ਮੂੰਹ ਤੇ ਦਾੜੀ ਨਹੀਂ ਹੈ, ਠੀਕ ਹੈ, ਉਹਨੂੰ ਕਹਿਣਗੇ। ਅਬ ਇੱਕ ਬੰਦਾ ਮਿਲਿਆ ਉਹਨੂੰ 50-55 ਸਾਲ ਦਾ, ਉਹਨੂੰ ਕਹਿੰਦੇ ਨੇ ਵੀ ਬਥੇਰੀ ਆਪਾਂ ਹਨਾ ਜੈਸ਼ੀ ਮਾਰ ਲਈ, ਧੀਆਂ ਪੁੱਤਰ ਵਾਲੇ ਹੋ ਗਏ ਤੇ ਹੁਣ ਆਪਾਂ ਨਾ ਅੰਮ੍ਰਿਤ ਛਕੀਏ। ਜਿੱਦਾਂ ਉਹਨੇ ਸਮਝਾਇਆ ਨਾ, ਉਹ ਬੰਦਾ ਕੋਲ ਖੜਾ ਉਹ ਰੋਣ ਲੱਗ ਪਿਆ,
ਹੂੰ
ਉਹ ਬੰਦਾ ਰੋਣ ਲੱਗ ਪਿਆ। ਤੇ ਫਿਰ ਨਾਲ ਹੀ ਉਹਨੂੰ ਸਰੋਪਾ ਪਾ ਕੇ ਤੇ ਉਹਨਾਂ ਨੇ ਜੈਕਾਰਾ ਬੁਲਾਇਆ ਤੇ ਉਹਨੇ ਫਿਰ ਕਹਿੰਦਾ ਨਹੀਂ ਬਾਬਾ ਜੀ, ਮੈਂ ਨਹੀਂ ਅੱਜ ਤੋਂ ਬਾਅਦ ਦਾੜੀ ਕਟਾਉਂਦਾ। ਮੇਰੇ ਕਹਿਣ ਦਾ ਮਤਲਬ ਕਿ ਜਦੋਂ ਕੋਈ ਪਿਆਰ ਨਾਲ ਕਿਸੇ ਨੂੰ ਬੁੱਕਲ 'ਚ ਲੈਂਦਾ ਤੇ ਬੜੇ ਮਾਮਲੇ ਸੁਧਰ ਜਾਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇਸ ਟਾਈਮ ਬਾਈ ਆਪਣੀ ਕੌਮ ਨੂੰ ਬਹੁਤ ਲੋੜ ਹੈ ਇਹ ਚੀਜ਼ ਦੀ, ਕਿਉਂਕਿ ਸਾਰੇ ਪਾਸੋਂ ਜੋ ਜੋ ਹੋ ਰਿਹਾ ਵੈਸੇ ਹੀ ਆਪਣੀ ਗਿਣਤੀ ਕਿੰਨੀ ਕੁ ਹੈ ਤੇ ਹੋਰ ਗਿਣਤੀ ਨਾ ਘਟੇ।
ਹੂੰ ਹੂੰ ਬਹੁਤ ਲੋੜ, ਬਹੁਤ
ਆਪਾਂ ਨੂੰ ਚਾਹੀਦਾ ਕਿ ਜਿੰਨਾ ਪ੍ਰਚਾਰ ਹੋ ਸਕੇ ਚੀਜ਼ ਦਾ ਕਰਨਾ ਚਾਹੀਦਾ ਚੰਗੇ ਵੇ ਨਾਲ।
ਬਿਲਕੁਲ ਬਿਲਕੁਲ
ਤੇ Dhadrianwale ਲਈ ਬਹੁਤ ਵਧੀਆ ਗੱਲ ਹੈ ਕਿ ਉਹਨੇ ਆਪਣੀ ਗਲਤੀ ਦਾ ਅਹਿਸਾਸ ਉਹਨੂੰ ਹੋਇਆ, ਭਾਵੇਂ ਲੇਟ ਹੋਇਆ ਕਾਫੀ ਪਰ ਹੋਇਆ, ਮਾਫੀ ਮੰਗੀ, ਤੇ ਹੁਣ ਮੈਨੂੰ ਲੱਗਦਾ ਸਾਰੀ ਕੌਮ ਨੂੰ ਮਾਫ ਕਰ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ ਕਰਨਾ ਚਾਹੀਦਾ। ਕਈ ਬੰਦੇ ਕਹਿੰਦੇ ਵੀ ਇਹੀ ਨੇ ਉਹ ਹੁਣ ਇਹਦਾ ਬਿਜ਼ਨਸ ਬੰਦ ਹੋਣ ਡਿਆ ਸੀ ਤਾਂ ਇਹਨੇ ਉਹ ਇਹ ਗੱਲਾਂ ਯਾਰ, ਕਿੱਥੇ ਬਿਜ਼ਨਸ ਬੰਦ ਹੋਣ ਡਿਆ ਸੀ? ਅਸੀਂ ਵੀ Dhadrianwale ਦੇ ਬੜਾ ਮਜ਼ਾਕ ਬਣਾਈਦਾ, ਰੋਸਟ ਕਰੀਦਾ, ਪਰ ਨਹੀਂ, ਉਹਦਾ ਕੋਈ ਬਿਜ਼ਨਸ ਬੰਦ ਨਹੀਂ ਸੀ ਹੋ ਰਿਹਾ।
ਹੂੰ।
ਉਹਦੇ YouTube ਵੱਲੋਂ ਉਹਨੂੰ ਵਧੀਆ ਕਮਾਈ ਆ ਰਹੀ ਹੈ, ਬਾਹਰ ਉਹਦੇ ਦੀਵਾਨ ਲੱਗਦੇ ਨੇ, ਕਿੱਥੇ ਉਹਦਾ ਕੋਈ ਬਿਜ਼ਨਸ ਉਹਦੇ ਨੂੰ ਫਰਕ ਨਹੀਂ ਸੀ ਪੈ ਰਿਹਾ, ਸਗੋਂ ਵਧੀਆ ਉਹਨੂੰ ਵੇਖ ਕੇ ਸਮਾਜ 'ਚ।
ਵਧੀਆ ਸੀ ਸਗੋਂ ਬਿਜ਼ਨਸ।
ਚੱਲਦਾ ਪਿਆ ਉਹਦਾ ਵਲੋਗ ਚੱਲਦੇ ਸੀ, ਸੋਹਣਾ ਉਹਦਾ ਬਿਜ਼ਨਸ ਚੱਲਦਾ ਪਿਆ ਸੀ।
ਸਗੋਂ ਜ਼ਿਆਦਾ ਵਧੀਆ ਬਿਜ਼ਨਸ ਸੀ ਉਦੋਂ ਉਹਦਾ, ਕਿਉਂਕਿ ਜਿਹੜੇ ਬੰਦੇ ਕੁਛ ਨਾ ਜਿਹੜੇ ਅਕਾਲ ਤਖਤ ਦੇ ਖਿਲਾਫ ਨੇ, ਜਿੱਦਾਂ Neki ਵਰਗੇ ਜਾਂ ਕੁਛ ਹਨ, ਜਿਹੜੇ ਕਹਿੰਦੇ ਕਿ ਇਹ ਪਤਾ ਨਹੀਂ ਕਿਉਂ ਇਹੋ ਜਿਹੀ ਗੱਲਾਂ ਕਰਦੇ ਨੇ, ਉਹ ਲੋਕੀ ਕਾਫੀ ਡੋਨੇਸ਼ਨ ਤੇ ਦਿੰਦੇ ਸੀ ਬਾਹਰ ਜਾ ਕੇ, ਸਗੋਂ ਜ਼ਿਆਦਾ ਵੱਡਾ ਬਿਜ਼ਨਸ ਸੀ ਉਹਦਾ ਇਹ।
ਹਾਂ
ਹਾਂ, ਤੇ ਹੁਣ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਬੰਦੇ ਹੋਰ ਇਹੀ ਚੀਜ਼ਾਂ, ਮਤਲਬ ਕਿ Neki ਦੀ ਗੱਲ ਕਰਨ ਆ ਇੱਦਾਂ ਦੀ, ਕਿ ਮਾਫੀ ਉਹ ਵੀ ਮੰਗ ਸਕਦਾ ਹੈ ਆ ਕੇ ਜੇ ਗਲਤੀ ਹੋਵੇ ਇੱਦਾਂ।
ਸਹੀ ਗੱਲ ਹੈ।
Neki ਨੇ ਨਾ ਇੱਕ ਸ਼ੋਅ ਕੀਤਾ ਸੀ ਰੇਡੀਓ ਵਾਲਾ ਵੈਸੇ, ਉਹਦੇ 'ਚ ਉਹਨੇ ਗੱਲ ਕੋਈ ਕੀਤੀ, ਮੈਨੂੰ ਚੇਤਾ ਨਹੀਂ ਆਉਂਦਾ, ਰੇਡੀਓ ਸ਼ੋਅ ਕੀਤਾ ਸੀ Dhadrianwale ਤੋਂ ਬਾਅਦ Neki ਨੇ।
ਅੱਛਾ ਆ ਕੀਤਾ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਉਹਨੂੰ ਵੀ ਲਾਇਆ ਸੀ ਫੋਨ, ਉਹਨਾਂ ਨੇ ਵੀ ਪਹਿਲਾਂ ਫੋਨ ਲਾਇਆ ਸੀ ਨਿਹੰਗ ਨੇ, ਉਹ ਬੜਾ ਮਜ਼ਾਕ ਡਾਂਡੇ ਸੀ ਫੋਨ ਤੇ, ਮੈਨੂੰ ਭੁੱਲ ਗਿਆ।
ਹਾਂ, ਅਕਾਲੀ ਨਿਹੰਗ, ਪਤਾ ਨਹੀਂ ਕਿਹੜਾ ਉਹ ਨਿਹੰਗ ਜਿਹੜਾ।
ਆਹੋ ਕਾਲੀ ਕੁਛ ਇੱਦਾਂ ਹੀ, ਉਹ ਬੜਾ ਮਜ਼ਾਕ ਡਾਂਡੇ ਸੀ। ਹੁਣ Neki ਸੁਣਾ, ਤੇ Neki ਕਹਿੰਦਾ ਮੈਨੂੰ ਸ਼ੋਅ 'ਚ ਫੋਨ ਕਰਿਓ। ਫਿਰ ਉਹਨਾਂ ਨੇ ਕੀਤਾ ਅਗਲੇ ਦਿਨ ਫੋਨ ਸ਼ੋਅ 'ਚ, ਤੇ ਵਾਹਵਾ ਲੰਬੀ ਗੱਲਬਾਤ ਹੋਈ, ਪਰ ਉਹ ਗੱਲਾਂ ਦਾ ਕੋਈ ਨਿਕਲਦਾ ਨਹੀਂ ਨਿਚੋੜ। ਤੇ ਗੱਲ ਤੇ ਇਹੀ ਹੈ, ਹਾਲਾਂਕਿ Neki ਨੂੰ ਮੈਨੂੰ ਲੱਗਦਾ ਛੇਕਿਆ ਪੰਥ ਚੋਂ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, Neki ਨੇ ਸਿੱਖਿਆ।
ਹਾਂ ਆਹ ਤੇ Neki ਨੂੰ ਵੀ ਚਾਹੀਦਾ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ, ਤੇ ਜੇ ਕੋਈ ਗੱਲ ਕਰਨੀ ਚਾਹੁੰਦਾ ਯਾਰ ਆਪਣੇ ਸਭ। ਮੈਂ ਤੇ ਵੇਖਿਆ ਬੜੇ ਬੰਦੇ ਕਹਿੰਦੇ ਨੇ ਕਿ Neki ਨਾ ਬੜੀਆਂ ਲੌਜੀਕਲੀ ਗੱਲਾਂ ਕਰਦਾ। ਬਿਲਕੁਲ Neki ਲੌਜੀਕਲੀ ਗੱਲਾਂ ਕਰਦਾ, ਕੋਈ ਸ਼ੱਕ ਨਹੀਂ, ਪਰ Neki ਦੀ ਟਿਊਨ ਬੜੀ ਭੈੜੀ ਏ। Neki ਇੱਕ ਮਿੰਟ 'ਚ ਪਰਾਇਆ ਕਰਦਾ ਹੈ, ਉਹ ਗਰੁੱਪ ਜੇ ਬਣਾ ਕੇ ਖੇਡਦਾ, ਉਹ ਸੰਗਤ ਨਹੀਂ ਸਮਝਦਾ, ਉਹ ਸਿੱਖ ਕੌਮ ਨੂੰ ਇੱਕ ਪਰਿਵਾਰ ਨਹੀਂ ਸਮਝਦਾ, ਉਹ ਦੋ ਟੁਕੜੇ ਸਮਝਦਾ ਸਿੱਖ ਕੌਮ ਨੂੰ ਦੋ। ਉਹ ਤੁਹਾਨੂੰ ਕਹਿ ਕਹਿ ਕੇ ਲਾਮੇ ਮਾਰਦਾ, ਤੁਹਾਡੇ ਜੁੱਤੀਆਂ ਪੈਣੀਆਂ ਤੁਹਾਡੇ।
ਬਿਲਕੁਲ।
ਹੁਣ ਜੇ ਤੈਨੂੰ ਕੋਈ ਚੀਜ਼ ਦਾ ਪਤਾ ਲੱਗ ਗਿਆ ਵੀ ਸਰਕਾਰਾਂ ਸਾਨੂੰ ਮਿਸਯੂਜ਼ ਕਰ ਰਹੀਆਂ, ਕਿਸੇ ਜਥੇਬੰਦੀਆਂ ਨੂੰ ਕਹਿ ਵੀ ਸਾਨੂੰ ਸਰਕਾਰਾਂ ਮਿਸਯੂਜ਼ ਕਰ ਰਹੀਆਂ, ਹੁਣ ਸਾਨੂੰ ਇਹਦੇ ਵਾਸਤੇ ਕੀ ਕਰਨਾ ਚਾਹੀਦਾ, ਸਾਡੇ ਨਾਲ ਇਹ ਧੋਖਾ ਆ ਰਿਹਾ, ਤੁਹਾਨੂੰ ਇੱਦਾਂ ਹੋਣਾ ਤੁਹਾਨੂੰ। ਇਹ ਫਿਰ ਗੱਲਾਂ ਜਿਹੜੀਆਂ ਟਿਊਨ ਹੈ ਨਾ, ਇਹ ਛਿੱਤਰ ਪਵਾ ਦਿੰਦੀਆਂ।
ਗੱਲ ਕਰਨ ਦਾ ਤਰੀਕਾ ਹੁੰਦਾ ਬਾਈ, ਕੋਈ ਗੱਲ ਜੇ ਤੁਹਾਨੂੰ ਨੌਲੇਜ ਪਤਾ ਉਹਦੇ ਤਰੀਕੇ ਨਾਲ ਗੱਲ ਕਰੋ, ਇਹਦਾ ਜ਼ਰੂਰੀ ਨਹੀਂ ਕਿ ਤੁਸੀਂ ਗਲਤ ਲੈਂਗੁਏਜ ਹੀ ਬੋਲਣੀ ਹੈ।
ਬਿਲਕੁਲ ਨਹੀਂ, ਇਸੇ ਲੈਂਗੁਏਜ ਕਰਕੇ ਤੈਨੂੰ ਪਈਆਂ ਸੀ ਨਾ ਉਦੋਂ। ਹਾਂ ਪਰ ਚੱਲ ਠੀਕ ਹੈ, ਆਪਾਂ ਟੌਪਿਕ ਬਦਲੀਏ ਫਰਸ਼ ਭਾਜੀ।